ਟਾਈਮ ਆ ਰਿਹਾ। ਤੇ ਲਓ ਜੀ, ਟਾਈਮ ਦੇਖੋ, 5 ਵੱਜ ਕੇ 58 ਮਿੰਟ ਹੋ ਗਏ ਨੇ, ਮਤਲਬ 6 ਵੱਜਣ ਹੀ ਵਾਲੇ ਨੇ। ਤੇ ਅਸੀਂ ਘਰੇ ਤੁਹਾਨੂੰ ਪਤਾ ਭੁਲੱਕੜ ਵਲੌਗ ਸ਼ੁਰੂ ਕਰਨਾ ਭੁੱਲ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਅੱਜ ਦੀ ਆਪਣੀ ਜਿਹੜੀ ਜਰਨੀ ਹੈ ਸ਼ੁਰੂ ਹੋ ਗਈ ਹੈ। ਅੱਜ ਆਪਾਂ ਨੇ ਸ਼ੁਰੂ ਕਰਤੀ ਆਪਣੀ ਜਰਨੀ ਤੇ ਆਪਾਂ ਚੱਲੇ ਆਂ ਜੀ ਵਾਹਿਗੁਰੂ ਦਾ ਆਸ਼ੀਰਵਾਦ ਲੈਣ ਦਰਬਾਰ ਸਾਹਿਬ ਮੱਥਾ ਟੇਕਣ। ਵਾਹਿਗੁਰੂ ਨੇ ਗੱਡੀ ਦਿੱਤੀ ਹੈ ਸਾਨੂੰ ਹਨਾ, ਤੇ ਉਹਨਾਂ ਦਾ ਸ਼ੁਕਰਾਨਾ ਕਰਨਾ ਤੇ ਬਣਦਾ ਹੀ ਹੈ। ਤੇ ਕਾਫੀ ਦਿਨਾਂ ਤੋਂ ਟਾਈਮ ਨਹੀਂ ਸੀ ਤੇ ਅੱਜ ਹੈਗਾ ਜੀ ਸੈਟਰਡੇ, ਤੇ ਸੈਟਰਡੇ ਨੂੰ ਅਵਤਾਰ ਨੇ ਛੁੱਟੀ ਲਈ ਹੈ ਤੇ ਮੈਂ ਕਿਹਾ ਚਲੋ ਆਪਾਂ ਫਿਰ ਨਾ ਦਰਬਾਰ ਸਾਹਿਬ ਜਾਂਦੇ ਹਾਂ ਮੱਥਾ ਟੇਕਣ। ਪਹਿਲਾਂ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ, ਫਿਰ ਮੰਮੀ ਹੋਰਾਂ ਕੋਲ ਜਾਵਾਂਗੇ। ਸਿਰਫ ਸੰਡੇ ਤੱਕ ਸਾਡੇ ਕੋਲ ਟਾਈਮ ਹੈ। ਅੱਜ ਸੈਟਰਡੇ, ਕੱਲ ਸੰਡੇ, ਤੇ ਸੰਡੇ ਨੂੰ ਹੀ ਸਾਡੀ ਸ਼ਾਇਦ ਸ਼ਾਮ ਨੂੰ ਵਾਪਸੀ ਹੈ।
ਸੰਡੇ ਸ਼ਾਮ ਨੂੰ ਕਰ ਲਾਂਗੇ ਜਾਂ ਫਿਰ ਸਵੇਰੇ ਸਵੇਰੇ, ਜਿਵੇਂ ਅੱਜ 5 ਵਜੇ ਨਿਕਲੇ ਆਏ, ਉਦੋਂ ਸਵੇਰੇ 5 ਵਜੇ
ਸਾਡਾ ਪਲਾਨ ਸੀ ਪਹਿਲਾਂ ਰਾਤ ਜਾਣ ਦਾ, ਫਿਰ ਰਾਤ ਅਸੀਂ ਕੈਂਸਲ ਕਰਤਾ, ਰਾਤ ਗਏ ਨਹੀਂ ਹੈਗੇ। ਤੇ ਬਸ ਹੁਣ ਪੂਰੀ ਤਿਆਰੀ ਹੈ, ਬਸ ਨਿਕਲ ਗਏ ਹਾਂ ਜੀ ਅਸੀਂ। ਸੰਗਰੂਰ ਤੋਂ ਹੀ ਹਜੇ ਨਿਕਲੇ ਹਾਂ, ਘਰ ਤੋਂ ਹੀ ਨਿਕਲੇ ਹਾਂ ਤੇ ਮੈਨੂੰ ਬਾਅਦ ਚੇਤਾ ਆਇਆ ਕਿ ਵਲੌਗ ਤੇ ਸ਼ੁਰੂ ਕਰਨਾ ਸੀ। ਸਵੇਰੇ ਸਵੇਰੇ ਬਸ ਨਹਾਏ ਧੋਏ, ਬਸ ਐਂ ਫਟਾਫਟ ਭੱਜ ਲਏ। ਚਾਹ ਵੀ ਨਹੀਂ ਪੀਤੀ ਕਿਉਂਕਿ ਦੁੱਧ ਵੀ ਖਤਮ ਸੀ ਸਾਡੇ ਘਰੇ। ਹੁਣ ਅੱਗੇ ਜਾ ਕੇ ਚਾਹ ਚੂਹ ਪੀਂਦੇ ਹਾਂ। ਤੁਸੀਂ ਬਣੇ ਰਹੋ ਵਲੌਗ 'ਚ, ਬਹੁਤ ਇੰਟਰਸਟਿੰਗ ਵਲੌਗ ਆਉਣਗੇ ਹੁਣ। ਦੱਬ ਕੇ ਸ਼ੇਅਰ ਲਾਈਕ ਕਰ ਦਿਆ ਕਰੋ, ਠੀਕ ਹੈ, ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਕਿਵੇਂ ਲੱਗਦੇ ਨੇ। ਤੇ ਪਿੱਛੇ ਬੈਠਾ ਮੇਰਾ ਦਮੂ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to our channel and good morning. ਸਵੇਰ ਦਾ ਟਾਈਮ 6 ਵੱਜ ਗਏ ਨੇ।
ਹਾਂ, 6 ਵੱਜ।
1 ਮਿੰਟ ਰਹਿ ਗਿਆ।
ਚਲੋ ਜੀ, ਸ਼ੁਰੂ ਹੋ ਗਿਆ ਸਾਡਾ ਸਫ਼ਰ ਤੇ ਪਰਮਾਤਮਾ ਤੰਦਰੁਸਤੀ ਦੇਵੇ ਤੇ ਠੀਕ ਠਾਕ ਅਸੀਂ ਪਹੁੰਚ ਜਾਈਏ ਤੇ ਆਈਏ ਤੁਹਾਡੇ ਲਈ ਘੈਂਟ ਘੈਂਟ ਵਲੌਗ ਬਣਾ ਕੇ।
ਅੱਜ ਜਿਹੜਾ ਰੂਟ ਹੋਊਗਾ, ਅਸੀਂ ਉਹ ਲੁਧਿਆਣੇ ਵੱਲੋਂ ਨਹੀਂ ਜਾ ਰਹੇ।
ਹਾਂ।
ਅੱਜ ਅਸੀਂ ਜਾ ਰਹੇ ਹਾਂ ਇੱਥੋਂ ਵਾਇਆ ਬਰਨਾਲਾ ਤੋਂ ਬਾਈਪਾਸ ਹੋ ਕੇ ਮੋਗਾ, ਮੋਗੇ ਤੋਂ ਪਤਾ ਨਹੀਂ ਤਰਨਤਾਰਨ ਸਾਹਿਬ ਹੋ ਕੇ, ਇੱਦਾਂ ਕੋਈ ਰਸਤਾ ਦਿਖਾਇਆ ਸੀਗਾ, ਉਵੇਂ ਜਾਵਾਂਗੇ। ਤੇ ਇੱਥੋਂ ਹੀ ਨੇ ਸਾਨੂੰ ਨੇੜੇ ਵੀ ਤੇ ਇੱਧਰੋਂ ਖੁੱਲਾ ਰਸਤਾ ਵੀ ਹੈ। ਉਧਰ ਬਹੁਤ ਜ਼ਿਆਦਾ ਟ੍ਰੈਫਿਕ ਹੈ ਲੁਧਿਆਣੇ ਵਾਲੀ ਸਾਈਡ, ਤਾਂ ਉਧਰੋਂ ਨਹੀਂ ਆਪਾਂ ਅਵੋਇਡ ਕਰ ਰਹੇ।
ਆਪਣਾ ਟਾਈਮ ਕਿਉਂ ਛੁੱਟੀ ਘੱਟ ਹੈ ਤੇ ਟਾਈਮ ਜਿੰਨਾ ਬਚਾ ਲਈਏ ਓਨਾ ਵਧੀਆ। ਤੇ ਸਾਡੇ ਮੋਗੇ ਵਾਲੇ ਭੈਣ ਭਰਾ ਹਨਾ ਸਾਡੇ ਸਾਰੇ, ਤੇ ਚਲੋ ਮਿਲਿਆ ਤੇ ਨਹੀਂ ਜਾਣਾ, ਸਾਡੇ ਕੋਲ ਟਾਈਮ ਬੜਾ ਘੱਟ ਹੈ, ਲੰਘ ਚੱਲੇ ਆਂ ਤੁਹਾਡੇ ਸ਼ਹਿਰਾਂ ਚੋਂ। ਕੋਈ ਨਾ, ਨੈਕਸਟ ਟਾਈਮ ਸਹੀ। ਮਸਤੂਆਣਾ ਸਾਹਿਬ ਮੱਥਾ ਟੇਕ ਕੇ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਕਰੋ ਜੀ ਤੁਸੀਂ ਵੀ ਦਰਸ਼ਨ।
ਵਾਹਿਗੁਰੂ, ਵਾਹਿਗੁਰੂ।
ਧੁੰਦ ਪਈ ਹੈ ਨਾ ਅੱਗੇ। ਚਲੋ ਜੀ, ਪਹਿਲਾਂ ਅਸੀਂ ਕਰਦੇ ਹਾਂ ਪੇਟ ਪੂਜਾ, ਕਿਉਂਕਿ ਅਸੀਂ ਸਵੇਰੇ ਚਾਹ ਵੀ ਨਹੀਂ ਪੀ ਕੇ ਆਏ। ਬ੍ਰੇਕਫਾਸਟ ਕਰਕੇ ਫਿਰ ਚੱਲਦੇ ਹਾਂ। ਟਾਈਮ 6 ਵਜੇ, ਟਾਈਮ ਪਤਾ ਨਹੀਂ ਕਿੱਧਰ ਗਿਆ। ਉਹ ਕਿਸੇ ਟਾਈਮ 6 ਵੱਜ ਕੇ 16 ਮਿੰਟ ਹੋ ਗਏ ਨੇ। ਪਹਿਲਾਂ ਚਾਹ ਪਾਣੀ ਪੀਂਦੇ ਹਾਂ, ਫਿਰ ਜਾਂਦੇ ਹਾਂ ਅੱਗੇ। ਨਹੀਂ, ਕੁਛ ਨਹੀਂ ਹੋਇਆ। ਚਲੋ ਜੀ, ਚਾਹ ਦਾ ਆਰਡਰ ਦੇ ਦਿੱਤਾ ਆਪਾਂ ਨੇ। ਦਮਨ ਨੇ ਖਾਣਾ ਸੈਂਡਵਿਚ। ਸੈਂਡਵਿਚ ਖਾਣਾ? ਤੁਸੀਂ ਪੈਕ ਕਰੋ। ਮੈਂ ਆਰਾਮ ਨਾਲ ਗੱਡੀ 'ਚ ਬੈਠਾਂਗੀ, ਚਾਹ ਪੀਵਾਂਗੀ। ਮੱਠੀ ਮੰਗਵਾਈ ਨਾਲ?
ਆਪਾਂ ਇਹ ਮੱਠੀਆਂ ਸ਼ੌਕੀਨ ਨੇ।
ਤੇਲ ਵੀ ਚੜ੍ਹ ਜਾਣਾ ਫਿਰ।
ਲਓ ਜੀ, ਚਾਹ ਆ ਗਈ ਸਾਡੀ। ਅੱਧੀ ਅਸੀਂ ਮੱਠੀ ਖਾ ਲਈ, ਫਿਰ ਚੇਤਾ ਆਇਆ ਕਿ ਵੀਡੀਓ ਬਣਾਉਣੀ ਹੈ। ਮੱਠੀ ਤੇਲ ਬਹੁਤ ਆ।
ਦਿਖ ਹੀ ਰਿਹਾ।
ਪਲੇਟ ਨੂੰ ਲੱਗ ਗਿਆ।
ਦਹੀਂ ਨਹੀਂ ਮੈਂ ਖਾਧੀ, ਦਹੀਂ ਨਹੀਂ ਮੈਂ ਖਾਧੀ।
ਹੋ ਗਿਆ।
ਕੀ ਕਹਿ ਰਹੇ?
ਮੈਂ ਕਿਹਾ ਪੀ ਲਈ ਚਾਹ? ਹਲੇ ਪਈ ਹੈ।
ਹਲੋ।
ਹੁਣ ਤੇ ਕੁਝ ਨਹੀਂ ਹੈਗਾ, ਇਹ ਤੇ ਕੁਝ ਨਹੀਂ ਹੈਗਾ।
ਇਹਦੇ ਵਿੱਚ ਕੁਝ ਨਹੀਂ ਹੈਗਾ।
ਲੈ ਜਾਓ, ਮੈਂ ਮਨਾ ਥੋੜੀ ਕਰ ਰਹੀ ਹਾਂ, ਲੈ ਜਾਓ। ਜਾਓ ਬਿੱਲ ਕਟਾਓ, ਚੱਲੀਏ ਫਟਾਫਟ, ਲੇਟ ਹੋ ਗਏ ਆਪਾਂ।
ਪੈਕ ਕਰਾ।
ਦਮਨ ਨੇ ਆਪਣਾ ਸੈਂਡਵਿਚ ਪੈਕ ਕਰਵਾ ਲਿਆ। ਦਮਨ ਕਹਿੰਦੀ ਮੈਂ ਗੱਡੀ 'ਚ ਬਹਿ ਕੇ ਖਾਣਾ, ਕਿਉਂਕਿ ਲੇਟ ਹੋ ਗਏ ਸੀ ਉਹਨਾਂ ਹੌਲੀ। ਗੱਡੀ ਸਾਫ਼ ਵੀ ਨਹੀਂ ਕੀਤੀ, ਐਂ ਭੱਜ ਲਏ ਆ। ਦਮਨ ਹੈ ਤੁਸੀਂ ਕਹਿੰਦੇ ਸੀ ਬਲੈਕ ਵਾਲੀ ਲਓ, ਚਿੱਟੀ ਤੇ ਤਾਂ ਇੰਨਾ ਪਤਾ ਨਹੀਂ ਲੱਗਦਾ, ਬਲੈਕ ਵਾਲੀ ਜ਼ਿਆਦਾ ਪਤਾ ਲੱਗਣਾ ਸੀ।
ਕੀ
ਫਿਰ ਆਪਾਂ ਸਾਫ਼ ਕਰਕੇ ਲੈ ਕੇ ਆਣੀ ਸੀ ਨਾ।
ਗੱਡੀ ਸਾਫ਼ ਨਹੀਂ ਕੀਤੀ। 6:30 ਦਾ ਟਾਈਮ ਹੋ ਗਿਆ। ਆ ਜਾਓ ਦਮਨ।
ਬੈਠੋ।
ਉਹ ਤਾਂ ਸਾਡ ਤਾਂ ਬੈਠ ਕੇ ਸੈਂਡਵਿਚ ਹੌਲੀ ਹੌਲੀ।
ਖੜ ਜਾ।
ਮੈਂ ਪਾਣੀ ਨੂੰ ਸੁਣਾ ਸੀ ਪੁੱਤਰੀ।
ਚਾਹ ਕਿਉਂ ਨਹੀਂ ਪੀ ਲਈ ਵਿਚਾਰੇ ਜਵਾਕ ਨੇ?
ਹਾਂ, ਸੈਂਡਵਿਚ ਦੇ ਚੱਕਰ 'ਚ ਹੀ ਆਉਂਦਾ ਆਉਂਦਾ। ਉਹ ਸਵੇਰੇ ਸਵੇਰੇ ਹੀ ਨਾ ਹਜੇ ਉਹ ਕੰਮ ਸ਼ੁਰੂ ਕੀਤਾ ਸੀ ਉਹਨਾਂ ਨੇ, ਤਾਂ ਲੇਟ ਹੋ ਗਏ।
ਹੋਰ ਆਪਾਂ ਸਵੇਰੇ ਬੈਠ ਗਏ ਜਾ ਕੇ।
ਤੇ ਸਾਰੇ ਹੀ ਬੈਠੇ ਸਵੇਰੇ, ਆਪਾਂ ਕਿਹੜਾ ਇਕੱਲੇ ਬੈਠੇ ਆ, ਜਿਨ੍ਹਾਂ ਨੇ ਵਿਚਾਰਿਆਂ ਨੇ ਤੜਕੇ ਤੇ ਨਿਕਲੇ ਨੇ।
ਸਾਰੇ ਹੀ ਬੈਠੇ ਨੇ।
ਬਾਕੀ ਯਾਰ ਉਹ ਵੀ ਸਾਰਾ ਦਿਨ
ਇੱਧਰ ਜਾਣਾ ਆਪਾਂ ਨੇ, ਐਂ ਘੁਮਾ ਲਓ।
ਖੰਭਾ ਜਿਹਾ ਕਿੱਥੇ ਸਾਲਾ?
ਲੈ ਆ ਅੱਗੇ ਕੀ ਦੇਖਣ ਡਿਆ
ਖੰਭਾ ਸਾਲਾ ਅੱਗੇ ਦੇਖ ਲਓ।
ਗੱਲਾਂ ਦੇ ਤੂੰ। ਆਹ ਤਾਂ ਉਹੀ ਲਾਈ ਇਸ ਕੰਪਨੀ ਵਾਲਿਆਂ ਨੇ, ਅਵਤਾਰ ਨੇ ਪਿੱਛੇ ਹੀ ਵੇਖਣਾ ਹੁੰਦਾ। ਬੈਲਟ ਲਾ ਲਓ।
ਚੱਲੂਗੀ ਨਾ।
ਅੱਛਾ, ਫੇਰ ਲਾਵਾਂਗੇ। ਹਾਂ,
ਆ ਚੱਲੇਗੇ ਬਈ ਬਾਹਰ, ਬਾਹਰਲੇ ਮੁਲਕ ਚੱਲੇ।
ਬਾਹਰ ਨਹੀਂ ਚੱਲੇ ਹੈਗੇ, ਘੁੰਮਣ ਘਾਮਣ ਕਿਤੇ ਚੱਲੇ। ਜ਼ਰੂਰੀ ਥੋੜੀ ਕਿ ਜਿੱਥੇ ਅਟੈਚੀ ਕੇਸ ਪਏ ਹੋਣ ਗੱਡੀ ਤੇ ਉਹ ਬਾਹਰ ਹੀ ਚੱਲੇ ਨੇ।
ਚੱਲ ਕੋਈ ਗੱਲ ਨਹੀਂ, ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਜੀ, ਅਗਲਾ ਸਫ਼ਰ ਸ਼ੁਰੂ ਹੋ ਗਿਆ ਸਾਡਾ। ਚਾਹ ਚੂ ਪੀ ਲਈ, ਹੁਣ ਦੇਖਦੇ ਹਾਂ ਕਿੱਥੇ ਜਾ ਕੇ ਰੁਕਦੇ ਆ।
ਬਸ ਛੇਤੀ ਛੇਤੀ ਅਗਲਾ ਕੋਈ ਸਟਾਪ ਆਉਣਾ ਨਹੀਂ ਹੈਗਾ।
ਆਪਾਂ ਲੈ ਆਉਣਾ ਜੀ। ਆਹ ਰਸਤਾ ਜਾਂਦਾ ਬਰਨਾਲੇ ਨੂੰ ਤੇ ਆਪਾਂ ਇੱਧਰ ਚੜ ਗਿਆ ਮੋਗੇ ਨੂੰ। ਹਾਂਜੀ ਜਨਾਬ, ਦੱਸੋ, ਤੁਹਾਨੂੰ ਜ਼ਿਆਦਾ ਨੌਲੇਜ ਹੈ, ਮੈਨੂੰ ਇੰਨਾ ਪਤਾ ਨਹੀਂ ਹੈਗਾ।
ਬਾਈ ਬਰਨਾਲਾ, ਹਾਂ ਬਰਨਾਲਾ ਬਾਈਪਾਸ ਹੋ ਰਹੇ ਆਪਾਂ ਤੇ ਬਸ ਇੰਨਾ ਹੀ ਕੰਮ, ਉਹੀ ਤਾਂ ਗੱਲ ਆ।
ਸਹੀ ਕਿਹਾ ਨਾ? ਠੀਕ ਹੈ। ਬੜਾ ਘੈਂਟ ਪੁਲ ਹੈ ਇਹ, ਹਨਾ?
ਇਹ ਜਿਹੜਾ ਪੁਲ ਨਵਾਂ ਬਣਿਆ ਸੀ ਉਹ ਪੁਲ।
ਇਹਨੂੰ ਆਪਾਂ ਕੀ ਕਹਿ ਸਕਦੇ, ਬ੍ਰਿਜ ਵੀ ਕਹਿ ਦਿੰਦੇ ਆ ਤੇ ਫਲਾਈਓਵਰ ਵੀ ਕਹਿ ਦਿੰਦੇ ਆ, ਹਨਾ? ਤੇ ਆਪਾਂ ਪੰਜਾਬੀ ਕਹਿੰਦੇ ਆ ਇਹਨੂੰ ਪੁਲ।
ਲਓ ਜੀ, ਅਸੀਂ ਵੱਡੇ ਜਿਹੜਾ ਟਰੰਕ ਰੋਡ ਹੁੰਦਾ ਨਾ, ਉਹ ਤੇ ਚੜ ਗਏ ਆ। ਵੈਸੇ ਤਾਂ ਉਹ ਵੀ ਟਰੰਕ ਰੋਡ ਹੀ ਸੀਗਾ, ਗਾਹਾਂ ਇੱਧਰ ਚੜ ਜਾਂਗੇ।
ਹਾਂ, ਇਹ ਤਾਂ ਟਰਾਲੇ ਹੀ ਬੜੇ ਨੇ।
ਇਹ ਤੋਂ ਬਾਅਦ ਇੱਥੇ ਕਹਿੰਦੇ ਜੀ ਬਸ ਕੁਛ ਨਹੀਂ ਆਉਂਦਾ, ਸੁਨਸਾਨ ਬੀਆਬਾਨ ਹੈ।
ਜਾਵਾਂਗੇ, ਉਹ ਜਾਂਦਾ ਬਠਿੰਡੇ ਨੂੰ ਰਸਤਾ।
ਅੱਛਾ, ਇਹ ਬਠਿੰਡੇ ਨੂੰ ਜਾਂਦਾ। ਲਓ ਜੀ, ਨਵੇਂ ਨਵੇਂ ਰੂਟ ਨੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪਤਾ। ਬਸ ਹੁਣ ਬਾਸੀ ਸਾਹਿਬ ਦੇ ਸਿਰ ਤੇ, ਕਿੰਨੇ ਵਜੇ ਤੱਕ ਸਾਨੂੰ ਪਹੁੰਚਾਉਂਦੇ ਨੇ। ਆ ਕੀ ਟਿਕ ਟਿਕ ਹੋ ਰਿਹਾ? ਇੰਡੀਕੇਟਰ ਕਿੱਧਰ ਦਾ ਦੇ ਰੱਖਿਆ ਤੁਸੀਂ? ਇਹ ਬੰਦ ਨਹੀਂ ਹੁੰਦਾ?
ਇਹ ਬੰਦ ਕਰਨਾ ਪੈਂਦਾ।
ਅਸੀਂ ਦੇਖੋ, ਮੈਂ ਮੋਗੇ ਵਾਲੇ ਰੋਡ ਸੈਕਿੰਡ ਟਾਈਮ ਆਈ ਹਾਂ। ਇੱਕ ਵਾਰੀ ਪਹਿਲਾਂ ਆਈ, ਬਹੁਤ ਸਾਲ ਪਹਿਲਾਂ।
ਸਰਦੀਆਂ 'ਚ ਆਏ ਸੀ ਆਪਾਂ ਆ ਪਿੱਛੇ 6-7 ਮਹੀਨੇ ਪਹਿਲਾਂ।
ਸਿੰਮੂ ਨਾਲ? ਨਹੀਂ ਨਹੀਂ।
ਸਿੰਮੂ ਤੋਂ ਬਾਅਦ ਆਏ ਸੀਗੇ।
ਕਦੋਂ ਆਏ ਹਾਂ? ਕਿੱਥੇ ਆਏ ਹਾਂ?
ਅਰੇ ਆਏ ਨਹੀਂ ਸੀਗੇ?
ਅੱਛਾ ਅੱਛਾ, ਉਹ ਮੋਗੇ ਆਏ ਹਾਂ, ਠੀਕ ਹੈ, ਠੀਕ ਹੈ। ਨਹੀਂ, ਮੈਂ ਆਪਾਂ ਦੂਜੇ ਗੱਲ ਕਰ ਰਹੀ ਹਾਂ ਕਿ ਅਸੀਂ ਦਰਬਾਰ ਸਾਹਿਬ ਨੂੰ ਉਧਰ ਨੂੰ, ਗੁਰਦਾਸਪੁਰ ਨੂੰ ਇਧਰੋਂ ਦੀ ਮੈਂ ਦੂਜੀ ਵਾਰ ਜਾ ਰਹੀ ਹਾਂ। ਲਿਆ ਸੀ ਨਾ ਦਮਨ ਵਿਚਾਰੇ ਨੇ ਖਾਣਾ ਸੀ ਚਾਹ, ਤਾਂ ਅਸੀਂ ਉੱਥੇ ਪੀ ਲਈ ਸੀ। ਚਾਹ ਵੀ ਮਤਲਬ ਬਾਹਲੀ ਵਧੀਆ ਨਹੀਂ ਸੀ, ਪਤਲੀ ਜਿਹੀ ਚਾਹ ਸੀ। ਤੇ ਸੈਂਡਵਿਚ ਜਿਹੜਾ ਲਿਆ, ਉਹ ਜਦੋਂ ਗੱਡੀ 'ਚ ਦਮਨ ਖਾਣ ਲੱਗੀ ਤੇ ਉਹਦੇ ਅੰਦਰ ਜਿਹੜੀਆਂ ਲਿਆ ਸਬਜ਼ੀਆਂ ਸੁਬਜ਼ੀਆਂ ਪਾਈਆਂ, ਸਾਰੀਆਂ ਖੱਟੀਆਂ ਖਰਾਬ ਹੋਈਆਂ ਹਨ। ਪਹਿਲਾਂ ਮੈਂ ਖਾਧਾ, ਮੈਂ ਖਾਂਦਿਆਂ ਸਾਰ ਹੀ ਬਸ ਕਿਹਾ, ਮੈਂ ਕਿਹਾ ਦਮਨ ਹੈ ਨਹੀਂ ਸੈਂਡਵਿਚ ਵਧੀਆ। ਇੰਨੇ ਨੂੰ ਦਮਨ ਨੇ ਵੀ ਖਾ ਲਿਆ, ਅਵਤਾਰ ਨੇ ਵੀ ਖਾ ਲਿਆ, ਇੱਕ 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 ਹਾਂ, ਜਸਟ ਇੱਕ ਇੱਕ ਬੁਰਕੀ ਲਈ ਬਸ।
ਖਾ ਲਿਆ ਮਤਲਬ ਜਸਟ ਟੇਸਟ ਹੀ ਕੀਤਾ। ਉਹਦੇ ਦਮ ਨਹੀਂ ਸੀ, ਉਹ 'ਚ ਖਟਾਈ ਜਿਹੀ ਆ ਗਈ ਸੀ ਉਹ 'ਚ।
ਫਿਰ ਸਾਰੇ ਸਿੱਟ ਤੇ ਉਹ। ਹੁਣ ਦੇਖਦੇ ਆ ਜੇ ਕੁਛ ਅੱਗੇ ਮਿਲਿਆ ਕੋਈ ਦਮੂ ਵਾਸਤੇ, ਉਹ ਕੀ ਕਹਿੰਦੇ ਹੁੰਦੇ ਫਤਿਹ ਵਾਂਗੂ ਲੇਸਾਂ ਲੂਜ਼ਾਂ ਲੈਨੇ ਆ, ਫਿਰ ਦਮਨ ਨੂੰ ਖਵਾਉਂਦੇ ਆ, ਕਿਉਂਕਿ ਸਵੇਰੇ ਇੰਨੀ ਜਲਦੀ ਆਏ ਆ, ਕੁਛ ਨਹੀਂ ਖਾਧਾ। ਬਸ ਸਵੇਰੇ ਪਹਿਲਾਂ 5 ਵਜੇ ਤੁਰਨ ਦੀ ਸਲਾਹ ਸੀ, 5 ਕਰਦੇ ਕਰਦੇ ਕਰਾਉਂਦਿਆਂ ਕਰਾਉਂਦਿਆਂ ਅਸੀਂ 5:45 ਚੱਲੇ ਆ।
ਹਾਂ, ਇੱਕ ਮੈਂ ਇੱਕ ਹੋਰ ਚੀਜ਼ ਕਹਿਣੀ ਸੀ, ਆ ਜਿਹੜਾ ਸੀਮੈਂਟਡ ਰੋਡ ਹੈ ਨਾ, ਇਹ ਇੰਨੀ ਕੁ ਜ਼ਿਆਦਾ ਆਵਾਜ਼ ਅੰਦਰ ਭੇਜਦਾ ਨਾ ਬਹੁਤ, ਵੀ ਇਹ ਤਾਂ ਸੀਮੈਂਟਡ ਰੋਡ ਨਹੀਂ ਹੋਣਾ ਚਾਹੀਦਾ ਕੋਈ। ਆ ਦੇਖੋ ਜੇ ਕਾਲਾ, ਆ ਦੇਖੋ।
ਹਾਂ, ਇੱਥੇ ਟਾਇਰਾਂ ਦਾ ਖੜ ਜਾਓ, ਹਾਂ, ਖੜ ਜਾਓ, ਖੜ ਜਾਓ, ਕੈਮਰਾ ਹਿੱਲ ਗਿਆ।
ਆ ਸ਼ਾਂਤ ਹੋ ਗਈ ਬਿਲਕੁਲ ਆਵਾਜ਼, ਬਿਲਕੁਲ ਆਵਾਜ਼ ਸਾਫ਼ ਹੋ ਗਈ ਹੈ।
ਇੱਥੇ ਫਰਕ। ਹਾਂ,
ਹੁਣ ਅੱਗੇ ਫੇਰ ਉਹ ਉਹੀ ਆ ਰਿਹਾ, ਇਹਨੇ ਫੇਰ ਉਹਦੀ ਆਵਾਜ਼ ਖਰਾਬ ਕਰ ਦੇਣੀ ਹੈ।
ਆ ਦੇਖੋ, ਆਹ ਸੀਮਟ ਵਾਲਾ ਰੋਡ ਹੈ, ਅੱਗੇ ਦੂਜਾ ਹੈ।
ਦੇਖਿਓ, ਇਹ ਦੇਖੋ, ਆਹ ਲੁੱਕ ਵਾਲਾ ਰੋਡ ਆ ਸੀਮੈਂਟਡ ਆ ਗਿਆ।
ਹਾਂ, ਆ ਦੇਖੋ
ਦੇਖੋ ਜੀ, ਆ ਕਿੰਨੀ ਆਵਾਜ਼ ਵੱਧ ਗਈ ਫੇਰ ਗੱਡੀ ਦੀ।
ਯਾਰ, ਮੇਰੇ ਮੂੰਹ ਚੋਂ ਗਲਤ ਕਾਹਤੋਂ ਵਰਡ ਨਿਕਲ ਜਾਂਦੇ ਨੇ? ਇਹ ਕਿਉਂ ਯਾਰ ਐਵੇਂ ਆਵਾਜ਼ ਆਉਂਦੀ ਹੈ ਨਾ ਟਾਇਰਾਂ ਦੀ? ਸੀਮਟ ਵਾਲੇ ਰੋਡ ਤੇ ਐਵੇਂ ਆਉਂਦੀ ਹੈ, ਦੂਜੇ ਤੇ ਬਿਲਕੁਲ ਐ ਸਮੂਥ ਚੱਲਦੀ ਗੱਡੀ।
ਹਾਂ, ਇਹ ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ ਹੈ। ਇਹ ਸੀਮੈਂਟਡ ਰੋਡ ਮੈਨੂੰ ਨਹੀਂ ਵਧੀਆ ਲੱਗਦੇ ਇਹ।
ਚਲੋ ਕੋਈ ਗੱਲ ਨਹੀਂ, ਸਰਕਾਰ ਨੂੰ ਅਸੀਂ ਕਹਿ ਦਾਂਗੇ ਅਵਤਾਰ ਨੂੰ ਵਧੀਆ ਨਹੀਂ ਲੱਗਦੇ, ਚੇਂਜ ਕਰ ਦੋ।
ਆਪਾਂ ਨੇ ਉਹ ਕਹਿੰਦੇ ਬੰਬ ਗੇਰ, ਬੰਬ ਕਿਉਂ ਗੇਰਨੇ ਨੇ ਇੱਥੇ?
ਲੈ ਇੱਥੇ ਬੰਬ ਕਿਹੜੇ ਗਿਰਨੇ ਨੇ, ਮੈਨੂੰ ਸਮਝ ਲੱਗਦੀ ਕਿਹੜਾ ਕਹਿ ਗਿਆ
ਸੁਖਬੀਰ ਬਾਦਲ ਸਾਹਿਬ ਕਹਿ ਗਏ ਨੇ, ਕਹਿੰਦੇ ਵੀ ਇੱਥੇ ਜੇ ਬੰਬ ਵੀ ਡਿੱਗਦੀ ਤਾਂ ਵੀ ਟੁੱਟਣੇ, ਅਸੀਂ ਕਿਹੜਾ ਯਾਰ ਬੰਬ ਡਿੱਗਣੇ ਨੇ।
ਬੰਬ ਛੱਡ ਕੇ। ਇੱਥੇ ਕਿਹੜੇ ਬੰਬ ਡਿੱਗਣੇ, ਪਰਮਾਤਮਾ ਸੌਖੀ ਰੱਖੇ ਸਾਰੇ ਪਾਸੇ ਕਿ ਨਹੀਂ।
ਹਾਂ।
ਵਾਕਈ ਉਹ ਰੋਡ ਵਧੀਆ ਸੀ, ਇਹ ਸਾਰਾ ਸੀਮਟ ਵਾਲਾ ਹੀ ਹੈ।
ਨਹੀਂ ਨਹੀਂ, ਕਿਤੇ ਕਿਤੇ ਉਹ ਦੂਆ ਵੀ ਆਈ ਜਾਊਗਾ।
ਹਾਂ, ਆ ਸ਼ੁਰੂ ਹੋ ਗਿਆ ਦੂਜਾ।
ਨਹੀਂ ਨਹੀਂ, ਹਲੇ ਸ਼ੁਰੂ ਨਹੀਂ ਹੋਇਆ, ਇਹ ਤਾਂ ਸਾਰਾ ਇਹੀ ਚੱਲੂਗਾ ਹੁਣ ਅੱਗੇ ਜਾ ਕੇ।
ਜਿੱਥੇ ਜਿੱਥੇ ਟੁੱਟਿਆ ਭੱਜਿਆ ਉੱਥੇ ਪੈਚ ਵਰਕ ਕੀਤਾ ਹੋਇਆ ਨਾ। ਰੋਡ ਤਾਂ ਖੁੱਲਾ ਹੈ ਨਾ।
ਰੋਡ ਖੁੱਲ੍ਹਾ ਹੈ।
ਤੇ ਲਓ ਜੀ, ਅਸੀਂ ਪਹੁੰਚ ਗਏ ਹਾਂ। ਦੱਸੋ, ਤੁਹਾਨੂੰ ਜ਼ਿਆਦਾ ਨੌਲੇਜ ਹੈ, ਮੈਨੂੰ ਹੈਗੀ, ਪਰ ਮੈਨੂੰ ਐ ਹੁੰਦਾ ਚੱਲ ਤੁਸੀਂ ਦੱਸ ਦਿਓ।
ਤੁਹਾਨੂੰ ਵੀ ਤਾਂ ਨੌਲੇਜ ਹੈਗੀ ਆ। ਹਰੀ ਕੇ ਪੱਤਣ।
ਹਾਂ, ਤੇ ਅਸੀਂ ਇੱਥੇ ਥੋੜਾ ਚਿਰ ਰੁਕੇ ਆ। ਮੈਂ ਦਮਨ ਕਹਿੰਦੀ ਖੜ ਕੇ ਦੇਖਣਾ, ਤੇ ਚੱਲ ਵੇਖਦੇ ਆ।
ਦਮਨ ਕਹਿੰਦੀ
ਹੋਰ ਦਮਨ ਕਹਿੰਦਾ ਖੜ ਕੇ ਵੇਖਣਾ। ਦਮਨ ਫਸਟ ਟਾਈਮ ਆਇਆ ਇੱਧਰੋਂ ਦੀ। ਹਾਂ ਦਮਨ, ਇੱਥੇ ਆਪਣੀਆਂ ਰੀਲਾਂ ਰੂਲਾਂ ਵੀ ਸ਼ੂਟ ਕਰ।
ਲਿਆਓ ਨਾ, ਮੈਂ ਜਾਂਦੀ ਹਾਂ, ਮੈਂ ਛਾਲ ਮਾਰਾਂ।
ਨਾ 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 ਨਾ, ਵੇਖੇ ਨਾਲ ਉਹਦੇ ਰੇਤ ਹੀ ਰੇਤ, ਇੱਥੋਂ ਰੇਤ ਵੀ ਲੈ ਕੇ ਜਾਂਦੇ ਨੇ।
ਇਹ ਡੂੰਘੀ ਤਾਂ ਨਹੀਂ ਹੋਣੀ ਹਲੇ ਇੰਨੀ।
ਸਾਹਮਣੇ ਹੀ ਹੈ ਬਸ ਜੋ ਹੈਗਾ। ਇੱਥੇ ਤਾਂ ਇੰਨੀ ਡੂੰਘੀ ਨਹੀਂ ਹਨਾ ਪਰ?
ਹਾਂ।
ਇੱਥੇ ਤਾਂ ਇੰਨੀ ਡੂੰਘੀ ਨਹੀਂ ਹੈਗੀ ਨਾ।
ਡੂੰਘੀ ਡਾਂਗੀ ਤਾਂ ਉਹ ਪਾਣੀ ਤਾਂ ਸਾਰਾ ਉਧਰ ਖੋਹ ਲਿਆ।
ਉਹੀ ਨਾ, ਘੱਟ ਹੀ ਰਹਿ ਗਿਆ।
ਤੇ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ, ਇਧਰੋਂ ਹੀ ਇਹ ਦੋ ਨਹਿਰਾਂ ਕੱਟਤੀਆਂ, ਸਾਰਾ ਪਾਣੀ ਤਾਂ ਲੈ ਲਿਆ। ਬਚਿਆ ਖੁਚਿਆ ਅੱਗੇ ਵੀ ਨਹਿਰ ਬਣ ਜਾਂਦੀ ਹੈ। ਬਚਿਆ ਖੁਚਿਆ ਹੀ, ਹਾਂ, ਰਹਿ ਜਾਂਦਾ। ਉਹ ਇੱਕ
ਨਹੀਂ, ਨਹੀਂ, ਟੱਪ ਕੇ ਕੀ ਕਰਨਾ? ਰੇਤਾ ਬਹੁਤ ਹੈ ਨਾ, ਆਹ ਦੇਖੋ ਰੇਤਾ।
ਜਾਂਦਾ ਹੋਊਗਾ ਇਹਦੇ ਨਾਲ ਨਾਲ।
ਰਾਹ ਕਿਹੜਾ ਪੁੱਤਾ, ਸਾਰਾ ਦਰਿਆ ਹੀ ਇਹ ਸਾਰਾ।
ਦਰਿਆ ਸਤਲੁਜ ਤੇ ਉਹਦਾ ਹੈ, ਸਤਲੁਜ ਤੇ ਬਿਆਸ ਇੱਥੇ ਇਕੱਠੇ ਹੋ ਜਾਂਦੇ ਨੇ। ਇਸ ਤੋਂ ਬਾਅਦ ਸ਼ੁਰੂ ਹੋ ਜਾਊਗਾ ਮਾਝਾ।
ਮਾਝਾ। ਐ ਕੀ ਇਲਾਕਾ ਕਿਹੜਾ ਆਪਣਾ?
ਹਾਂ।
Majha area, border area Majha. ਭਾਊ ਹਨਾ?
ਕਿਵੇਂ ਹਿਲਦੀ ਹੈ ਗੱਡੀ ਜਦੋਂ ਕੋਈ ਟਰੱਕ ਵਗੈਰਾ ਜਾਂਦਾ ਆ। ਦੇਖੋ, ਦੇਖੋ।
ਪੁਲ ਉਹ ਨਾ, ਪੁਲ ਬਣਿਆ ਹੋਇਆ ਨਾ, ਤਾਂ ਕਰਕੇ।
ਪੁਲ ਕਰਕੇ ਐ ਥੋੜਾ ਜਿਹਾ ਇਹਨੂੰ ਉਹ ਰੱਖਿਆ ਜਾਂਦਾ ਵੀ ਥੋੜਾ ਜਿਹਾ ਇਹ ਏਦਾਂ ਦਾ ਹੁੰਦਾ ਰਹੇ ਤਾਂ ਕਿ ਉਹ 'ਚ ਫਲੈਕਸੀਬਿਲਟੀ ਜੀ ਬਣੀ ਰਹੇ।
ਭਾਈ ਟਾਈਮ ਬੜਾ ਘੱਟ ਹੈ ਜੀ, ਕਹਿੰਦਾ ਹਰੇਕ ਥਾਂ ਤੇ ਖੜਦੇ ਜਾਈਏ, ਹਰੇਕ ਚੀਜ਼ ਦੇਖਦੇ ਜਾਈਏ ਤੇ ਨਾਲ ਤੁਹਾਨੂੰ ਦਿਖਾਉਂਦੇ ਜਾਈਏ, ਪਰ ਟਾਈਮ ਬਹੁਤ ਘੱਟ ਹੈ। ਕੋਈ ਚਾਹ ਉਹੀ ਪੀਤੀ, ਉਹ ਤੋਂ ਬਾਅਦ ਖੜੇ ਨਹੀਂ ਹੈਗੇ। ਇਧਰ ਨੂੰ ਮੇਰੀ ਰੀਲ ਸ਼ੂਟ ਕਰ, ਫੋਟੋ ਖਿਚਾਉਣ ਵਾਸਤੇ ਬਾਰਡਰ ਕ੍ਰਾਸ ਕਰਨਾ ਪੈ ਰਿਹਾ। ਭਾਈ, ਕਿੰਨਾ ਪਾਣੀ ਖਤਰਨਾਕ ਲੱਗਦਾ ਦਮਨ, ਦੇਖੀ। ਪਾਪਾ ਮੈਨੂੰ ਕਹਿੰਦੇ ਪਤਾ ਨਹੀਂ ਕੀ ਬੋਲਣ ਡੇ, ਮੈਂ ਕਿਹਾ ਮੇਰੀ ਬੋਲੀ ਬੋਲੋ, ਹੁਣ ਮਾਝਾ ਏਰੀਆ ਆ ਗਿਆ। ਮਾਝੇ ਵਾਲੇ ਚੱਕਣ ਲੱਗਾ ਮਿੰਟ ਲਾਉਂਦੇ ਨੇ।
ਹਾਂ, ਹੁਣ ਮੈਂ ਡਰਨ ਲੱਗ ਪਿਆ ਹੌਲੀ ਹੌਲੀ, ਡਰ ਡਰ ਕੇ।
ਹਾਂ, ਹੁਣ ਤੁਸੀਂ ਬਸ ਹੁਣ ਤੁਸੀਂ ਡਰ ਡਰ ਕੇ ਗੱਡੀ ਹਾਂ, ਬਸ ਬਸ ਬਸ, ਸਹੀ ਕਿਹਾ, ਸਹੀ ਕਿਹਾ, ਇਹ ਗੱਲ ਤੁਹਾਡੀ ਸਹੀ ਹੈ ਹਨਾ।
ਮਾਝਾ ਆ ਗਿਆ ਬਾਈ, ਮਾਝਾ, ਡਰੋ ਓਏ ਡਰੋ। ਮਾਝੇ
ਹੁਣ ਨਾ ਮੈਨੂੰ ਵੱਧ ਘੱਟ ਨਹੀਂ ਬੋਲਣਾ ਕਿਉਂਕਿ ਮੇਰੇ ਪੇਕਿਆਂ ਦਾ ਪਿੰਡ ਆਉਣ ਵਾਲਾ।
ਮਝੈਲ ਆਉਣ ਵਾਲੇ ਨੇ, ਮਝੈਲ ਆਉਣ।
ਹਾਂ, ਸਹੀ ਗੱਲ ਹੈ, ਸਹੀ।
ਮਿਸਾਈਲਾਂ ਚਲਾਉਣ। ਲਓ ਜੀ, ਅਸੀਂ ਪਹੁੰਚ ਗਏ ਤਰਨ ਤਾਰਨ ਤੇ ਪਹਿਲਾਂ ਤਰਨ ਤਾਰਨ ਨੂੰ ਰਸਤਾ ਆ ਅੰਦਰੋਂ ਜਾਂਦਾ ਹੈ, ਪਰ ਅਸੀਂ ਜਾਣਾ ਅੰਮ੍ਰਿਤਸਰ ਤੇ ਅਸੀਂ ਤਰਨ ਤਾਰਨ ਨਹੀਂ ਜਾ ਰਹੇ। ਸਾਡੀ ਇੱਛਾ ਤਾਂ ਹੈਗੀ ਸੀ ਵੀ ਅਸੀਂ ਵੀ ਤਾਂ ਤਰਨ ਤਾਰਨ ਸਾਹਿਬ ਮੱਥਾ ਟੇਕ ਲਈਏ, ਪਰ ਸਮਾਂ ਉੱਥੇ ਵੀ ਟਾਈਮ ਜ਼ਿਆਦਾ ਹੀ ਲੱਗ ਜੂ ਅੰਮ੍ਰਿਤਸਰ ਦੇ ਵਿੱਚ। ਚਲੋ।
ਤੇ ਆਪਣੇ ਭੈਣ ਭਰਾ ਨੇ ਤਰਨ ਤਾਰਨ ਤੋਂ, ਕੱਲ ਉਹਨਾਂ ਦਾ ਸੂਟ ਦਾ ਆਰਡਰ ਵੀ ਆਇਆ ਸੀ, ਉਹਨਾਂ ਦਾ ਕੋਰੀਅਰ ਕਰਵਾਉਣਾ ਸੀ ਤੇ ਅਸੀਂ ਅੱਜ ਇੱਧਰ ਆਉਣਾ ਸੀ, ਉਹਨਾਂ ਦਾ ਕੋਰੀਅਰ ਵੀ ਲੇਟ ਹੋ ਜਾਣਾ। ਤੇ ਸੌਰੀ ਦੀਦੀ ਤੇ ਉਹਨਾਂ ਦੀਆਂ ਬੇਟੀਆਂ ਵਲੌਗ ਦੇਖਦੀਆਂ ਨੇ, ਬਹੁਤ ਪਿਆਰ ਕਰਦੇ ਨੇ ਤੇ ਉਹਨਾਂ ਦੇ ਪਾਪਾ ਨਹੀਂ ਹੈਗੇ ਅਵਤਾਰ, ਤੇ ਉਹ ਕਹਿੰਦੇ ਸਾਨੂੰ ਤੁਹਾਡੇ ਵਲੌਗ ਬਹੁਤ ਵਧੀਆ ਲੱਗਦੇ ਨੇ। ਕੱਲ ਕਾਲ ਆਈ ਸੀ ਦੀਦੀ ਦੀ ਤੇ thank you so much, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਲੰਘ ਚੱਲੇ ਆ ਜੀ ਤਰਨ ਤਾਰਨ ਅਸੀਂ, ਕੋਈ ਗੱਲ ਨਹੀਂ, ਨੈਕਸਟ ਟਾਈਮ ਸਹੀ, ਫਿਰ ਜਦੋਂ ਆਏ ਖੁੱਲੀ ਛੁੱਟੀ ਫਿਰ ਮਿਲਾਂਗੇ ਤੁਹਾਨੂੰ ਜ਼ਰੂਰ। ਇੱਧਰ ਹੈ ਹਨਾ ਤਰਨ ਤਾਰਨ, ਉਹ ਰਹਿ ਗਿਆ ਪਰਲੇ ਪਾਸੇ। ਚਲੋ ਜੀ, ਇੱਥੋਂ ਹੀ ਆਪਾਂ ਦੂਜਾ ਵਲੌਗ ਕੰਟੀਨਿਊ ਕਰਤਾ, ਬਸ ਬਣੇ ਰਹੋ ਵਲੌਗ 'ਚ। ਹੁਣ ਆਪਾਂ ਪਹੁੰਚਦੇ ਹਾਂ ਦਰਬਾਰ ਸਾਹਿਬ, ਜੇ ਕੋਈ ਰਸਤੇ 'ਚ ਆਇਆ ਤਾਂ ਉੱਥੇ ਮਿਲਾਂਗੇ ਤੁਹਾਨੂੰ।